ਸਵਾਗਤ ਸਾਰਿਆਂ ਦਾ। ਜਿਵੇਂ ਤੁਹਾਨੂੰ ਦੱਸਿਆ ਜਗਦੀਪ ਹੋਰਾਂ ਨੇ ਕਿ ਅਸੀਂ ਇੱਕ ਇੱਕ ਪਲਾਨ ਨਾਲ ਇੱਥੇ ਆਏ ਹਾਂ। ਉਹ ਇਹ ਹੈ ਕਿ ਅਸੀਂ ਸਾਰੇ ਪੰਜਾਬ ਦੀ ਯੂਥ ਅਤੇ ਸਾਰੇ ਉਹ ਬੰਦਿਆਂ ਨੂੰ ਇੱਕ ਪਲੈਟਫਾਰਮ 'ਤੇ ਇਕੱਠਾ ਕਰਨਾ ਚਾਹੁੰਦੇ ਹਾਂ। ਉਹਨਾਂ ਨਾਲ ਡਾਇਲੋਗ ਕਰਕੇ ਅਸੀਂ ਪੰਜਾਬ ਦੀ ਜਿਹੜੇ ਥੋੜ੍ਹੀ ਬਹੁਤੀ ਸਾਨੂੰ ਉਦਾਸੀ ਨਜ਼ਰ ਆਉਂਦੀ ਹੈ, ਉਹਨੂੰ ਖੁਸ਼ੀ 'ਚ ਕਨਵਰਟ ਕਰਨ ਲਈ ਜੋ ਅਕੈਡਮੀ ਵੱਲੋਂ ਇੱਕ ਕੰਮ ਕੀਤਾ ਜਾ ਸਕਦਾ, ਉਹਦੇ ਲਈ ਅਸੀਂ ਆਪਣੀ ਐਫਰਟ ਕਰ ਰਹੇ ਹਾਂ। ਅਤੇ ਉਹਦੇ ਲਈ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਕੀਤਾ ਕਿ ਇਹ ਨਾਰਮਲੀ ਇੱਕ ਹਫ਼ਤੇ ਦਾ ਫੈਸਟੀਵਲ ਹੁੰਦਾ ਅਤੇ ਅਸੀਂ ਇਹਨੂੰ 60 ਦਿਨ ਦਾ ਫੈਸਟੀਵਲ ਬਣਾਇਆ ਕਿ 2 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਅਰਾਊਂਡ 19-20 ਪ੍ਰੋਗਰਾਮ ਕਰਾਂਗੇ। ਔਰ ਅਸੀਂ 9 ਜ਼ਿਲ੍ਹੇ ਪੰਜਾਬ ਦੇ ਚੁਣੇ ਨੇ, ਜਿਨ੍ਹਾਂ 'ਚ ਅੰਮ੍ਰਿਤਸਰ, ਚੰਡੀਗੜ੍ਹ, ਲੁਧਿਆਣਾ, ਪਟਿਆਲਾ, ਜਲੰਧਰ, ਬਠਿੰਡਾ, ਬਰਨਾਲਾ, ਮਾਨਸਾ ਅਤੇ ਫਰੀਦਕੋਟ ਹੈ। ਇਹਦੇ ਨਾਲ ਅਸੀਂ ਜੋਗਰਾਫੀਕਲੀ ਸਾਰਾ ਪੰਜਾਬ ਦਾ ਅਸੀਂ ਉਹ ਬੈਲਟ ਕਵਰ ਕਰ ਲੈਂਦੇ ਹਾਂ ਹਰ ਸੈਕਸ਼ਨ ਦੀ। ਅਤੇ ਇਹ ਜਿਹੜੇ ਤਿੰਨ ਫੈਸਟੀਵਲ ਨੇ ਸਾਡੇ, ਅਸੀਂ ਤਿੰਨਾਂ ਨੂੰ ਕਲੱਬ ਕਰਕੇ ਅਸੀਂ ਇੱਕ ਜੁਆਇੰਟ ਇਹ ਮੈਗਾ ਫੈਸਟੀਵਲ ਦਾ ਡਿਜ਼ਾਈਨ ਬਣਾਇਆ ਹੈਗਾ। ਅਤੇ ਉਹਦੇ ਵਿੱਚ ਸਭ ਤੋਂ ਜਿਹੜਾ ਪਹਿਲੀ ਸ਼ੁਰੂਆਤ ਆ, ਉਹ ਕੱਲ੍ਹ ਨੂੰ ਅਸੀਂ ਉਦਘਾਟਨ ਕਰ ਰਹੇ ਹਾਂ ਪ੍ਰੋਗਰਾਮ, ਜਿਹਦੇ ਵਿੱਚ ਇਹ ਰਸਮ ਪਹਿਲੀ ਹੁੰਦੀ ਹੈ ਕਿ ਰੰਧਾਵਾ ਸਾਹਿਬ ਦੀ ਮੈਮਰੀ ਦੇ ਵਿੱਚ ਇੱਕ ਯਾਦਗਾਰੀ ਲੈਕਚਰ ਦੇ ਨਾਲ ਸ਼ੁਰੂਆਤ ਹੁੰਦੀ ਹੈ। ਸੋ ਕੱਲ੍ਹ ਦਾ ਜਿਹੜਾ ਹੈਗਾ, ਉਹਦੇ 'ਚ PAU ਦੇ ਵਾਈਸ ਚਾਂਸਲਰ SS Gosal ਨੇ, he will deliver lecture. ਉਸ ਦੀ ਸੈਸ਼ਨ ਦੀ ਪ੍ਰਧਾਨਗੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ VC ਕਰਨਗੇ ਪ੍ਰੋਫੈਸਰ ਕਰਮਜੀਤ ਸਿੰਘ, ਅਤੇ ਨਿਰਲੇਪ ਸਿੰਘ ਜੀ ਸਾਡੇ ਬਹੁਤ ਵੱਡੇ ਸਕਾਲਰ ਨੇ ਔਰ NFL ਦੇ ਵਿੱਚ ਰਹੇ ਨੇ, ਉਹ ਵੀ ਆਪਣਾ ਇਹਦੇ ਬਾਰੇ ਮਤਲਬ ਲੈਕਚਰ ਦੇਣਗੇ ਇੱਕ ਤਰ੍ਹਾਂ ਦਾ। ਅਤੇ ਉਸ ਤੋਂ ਬਾਅਦ ਰਜਿੰਦਰ ਸਿੰਘ ਨੇ, ਜਿਨ੍ਹਾਂ ਦਾ ਸੰਗੀਤ ਦਾ ਇੱਕ ਪ੍ਰੋਗਰਾਮ ਹੋਏਗਾ 1 ਘੰਟੇ ਦਾ। ਉਸ ਤੋਂ ਬਾਅਦ ਇੱਕ ਸਾਡੇ ਕੋਲੇ ਕਲਾ ਪ੍ਰਦਰਸ਼ਨੀ ਹੈ ਜਿਹੜੀ ਓਜ਼ੋ, ਵਿਜੇ ਓਜ਼ੋ ਉਹਨਾਂ ਦੀ ਕਲਾ ਪ੍ਰਦਰਸ਼ਨੀ ਅਸੀਂ ਲੱਗੀ ਆ ਥੱਲੇ, ਉਹ ਸਵੇਰੇ ਇਨੈਗੋਰੇਟ ਹੋਏਗੀ। ਇਹਨਾਂ ਦੇ ਨਾਲ ਇੱਕ ਸਾਡੇ ਬਹੁਤ ਵੱਡੇ ਫਿਲਮ ਮੇਕਰ ਨੇ ਹਰਜੀਤ ਸਿੰਘ, ਜਿਹੜੇ ਸਾਡੀ Film and Digital Arts Academy ਦੇ ਪ੍ਰੈਜ਼ੀਡੈਂਟ ਵੀ ਨੇ, ਉਹ Surjit Patar ਦੀਆਂ ਕਵਿਤਾਵਾਂ ਦੇ ਬਾਰੇ ਇੱਕ ਡਾਕੂਮੈਂਟਰੀ ਦਿਖਾਉਣਗੇ, ਜਿਹੜੀ ਕਿ ਅਰਾਊਂਡ 25 ਮਿੰਟ ਦੀ ਹੋਏਗੀ। ਅਤੇ ਜਿਹੜੀ ਸ਼ਾਮ ਹੈ,
ਇਹ ਦੱਸ ਦਿਓ ਇੱਥੇ ਕਿ ਆਪਾਂ ਨਵੀਂ ਅਕੈਡਮੀ ਸਟੈਬਲਿਸ਼ ਕੀਤੀ।
ਹਾਂ, ਜਿਹੜੀ ਇਹ ਅਕੈਡਮੀ ਹੈ, ਇਹ ਇਸ ਤੋਂ ਪਹਿਲਾਂ ਨਹੀਂ ਸੀਗੀ। ਅਸੀਂ ਆਉਂਦੇ ਹੀ ਪਹਿਲਾਂ ਇਹ ਇੱਕ ਨਵੀਂ ਅਕੈਡਮੀ ਪ੍ਰਪੋਜ਼ ਕੀਤੀ ਹੈ ਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਜਿਹੜਾ ਸਭ ਤੋਂ ਵੱਡਾ ਮੀਡੀਅਮ ਹੈ ਉਹ ਸਿਨੇਮਾ ਅਤੇ ਪਲੈਟਫਾਰਮਸ ਨੇ ਜਿਹੜੇ ਉਹ ਡਿਜੀਟਲ ਨੇ ਸਾਰੇ, ਉਹਨਾਂ ਦੇ ਥਰੂ ਕੰਮ ਕਰਨਾ ਪੈਂਦਾ। ਸੋ ਅਸੀਂ ਨਵੀਂ ਅਕੈਡਮੀ ਜਿਹੜੀ ਇੰਟਰੋਡਿਊਸ ਕੀਤੀ ਹੈ, ਉਹਦਾ ਨਾਮ ਹੈਗਾ Punjab Academy of Cinema and Digital Arts.
ਉਹਦੇ ਵੱਲੋਂ ਇਹ ਹੋਏਗਾ। ਅਸੀਂ ਪਹਿਲਾਂ ਵੀ ਇੱਕ ਵਰਕਸ਼ਾਪ ਕਰ ਚੁੱਕੇ ਹਾਂ ਉਹਨਾਂ ਵੱਲੋਂ। ਤੇ ਐਂਡ ਦੇ ਵਿੱਚ ਕੱਲ੍ਹ ਦੀ ਸ਼ਾਮ ਆ ਜਿਹੜੀ, ਉਹ ਇੱਕ ਪੰਜਾਬੀ ਲੈਂਗੁਏਜ ਦੇ ਵਿੱਚ ਇੱਕ ਐਸਾ ਨਾਟਕ ਲਿਖਿਆ ਗਿਆ ਜਿਹੜਾ ਹੁਣ ਦੀ ਕੰਟੈਂਪਰੇਰੀ ਸਾਰੀ ਜਿਹੜੀਆਂ ਉਲਝਣਾਂ ਨੇ, ਖੂਬਸੂਰਤੀਆਂ ਨੇ, ਫਿਊਚਰ ਆ, ਭਵਿੱਖ ਆ, ਉਹਨਾਂ ਸਾਰੀਆਂ ਗੱਲਾਂ ਦੇ ਵਿੱਚ ਜਿਹੜਾ AI ਦਾ ਮਹੱਤਵ ਆ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਉੱਪਰ ਬੇਸਡ ਮੇਰੇ ਖਿਆਲ 'ਚ ਪਹਿਲਾ ਨਾਟਕ ਹੋਏਗਾ ਇਹ ਦੇਹੀ।
ਇਹ ਪਹਿਲਾਂ ਹੀ ਹੈ।
ਅਮਰਜੀਤ ਸਿੰਘ ਗਰੇਵਾਲ ਹੋਣਾਂ ਦਾ ਲਿਖਿਆ ਨਾਟਕ ਆ ਉਹ, ਅਤੇ ਰਾਜਵਿੰਦਰ ਸਮਰਾਲਾ ਉਹਨੂੰ ਡਾਇਰੈਕਟ ਕਰ ਰਿਹਾ। ਅਤੇ ਉਹ ਕੱਲ੍ਹ ਦੀ ਸ਼ਾਮ ਅਸੀਂ ਤੁਹਾਨੂੰ ਉਸ ਦੇ ਲਈ ਵੀ ਇਨਵਾਈਟ ਕਰਦੇ ਹਾਂ ਕਿ ਤੁਸੀਂ ਉਹ ਦੇਖੋ 6 ਵਜੇ ਦਾ।
6 ਵਜੇ ਸ਼ਾਮ।
ਉਸ ਤੋਂ ਬਿਨਾਂ ਸਾਡੇ ਵਿਹੜੇ ਦੇ ਵਿੱਚ ਜਿਹੜੀਆਂ ਡਾਂਸਿਸ ਦੀਆਂ ਪਰਫਾਰਮੈਂਸ ਹੋਣਗੀਆਂ ਫੋਕ ਦੀਆਂ, ਉਹ ਵੀ ਇੱਕ ਸਾਡਾ ਹੈਰੀਟੇਜ ਆ ਜਿਹੜਾ ਉਹਦਾ ਉਹ ਸਾਰਾ। ਇਹ ਕੱਲ੍ਹ ਦਾ ਜਿਹੜਾ ਪ੍ਰੋਗਰਾਮ ਆ, ਇਹਦੇ ਨਾਲ ਅਸੀਂ ਇੱਕ ਤਰ੍ਹਾਂ ਦਾ ਟੇਕ ਆਫ ਕਰ ਰਹੇ ਹਾਂ ਜਿਹੜਾ 2 ਮਹੀਨੇ ਦਾ ਸਾਡਾ ਸਾਰੇ ਪੰਜਾਬ ਦੇ ਵਿੱਚ ਅਸੀਂ ਪ੍ਰੋਗਰਾਮਸ ਕਰਨੇ ਆ। ਅਤੇ ਇਹਨਾਂ ਪ੍ਰੋਗਰਾਮ ਦੇ ਵਿੱਚ ਮੇਨ ਹੋਏਗਾ ਜਿਹੜੇ ਸਾਡੇ ਬਰਨਿੰਗ ਇਸ਼ੂਜ਼ ਨੇ, ਉਹਨਾਂ ਦੇ ਉੱਪਰ ਸੈਮੀਨਾਰਸ ਹੋਣਗੇ। ਉਸ ਤੋਂ ਬਿਨਾਂ ਪਰਫਾਰਮੈਂਸਿਸ ਹੋਣਗੀਆਂ ਸਿੰਗਿੰਗ ਦੀਆਂ। ਸਿੰਗਿੰਗ 'ਚ ਅਸੀਂ ਕਲਾਸੀਕਲ ਅਤੇ ਦੋਨੇ ਤਰ੍ਹਾਂ ਦਾ, ਉਹਦੇ 'ਚ ਮੇਨ ਅਸੀਂ ਰੱਖ ਰਹੇ ਹਾਂ ਕਿ ਜਿਹੜੀ ਸਾਡੀ ਅੱਛੀ ਸ਼ਾਇਰੀ ਹੈ ਜਿਹੜੀ ਉਹ ਗਾਈ ਜਾਵੇ। ਇਸੇ ਤਰ੍ਹਾਂ ਹੀ ਨੌਜਵਾਨ ਜਿਹੜੇ ਕਵੀ ਨੇ ਉਹਨਾਂ ਦਾ ਇੱਕ ਕਵੀ ਦਰਬਾਰ ਹੋਏਗਾ। ਇੱਕ ਥਾਂ 'ਤੇ ਸਾਡੇ ਜਿਹੜੇ ਸਾਰੇ ਐਸਟੈਬਲਿਸ਼ਡ ਪੋਇਟ ਨੇ ਉਹਨਾਂ ਦਾ ਕਵੀ ਦਰਬਾਰ ਹੋਏਗਾ। ਇਹਦੇ ਨਾਲ ਅਸੀਂ ਜਿਹੜੇ ਨਾਮ ਸਾਡੇ ਕੋਲੇ ਰੱਖੇ ਹੋਏ ਨੇ, ਮੈਂ ਤੁਹਾਨੂੰ ਉਹ ਪੜ੍ਹ ਕੇ ਜ਼ਰੂਰ ਸੁਣਾਉਣਾ ਚਾਹਾਂਗਾ। ਅਸੀਂ ਸੈਮੀਨਾਰ ਦੇ ਨਾਮ ਕੀ ਕੀ ਰੱਖੇ ਨੇ, ਇਹ ਪਾਤਰ ਸਾਹਿਬ ਨੇ ਰੱਖੇ ਸੀਗੇ। ਉਹਨਾਂ ਦੇ ਜਾਣ ਤੋਂ ਪਹਿਲਾਂ ਉਹ ਪਲਾਨ ਕਰ ਰਹੇ ਸੀ ਅਤੇ ਉਹਨਾਂ ਨੇ ਸਾਰੀ ਪੋਇਟਿਕ ਨਾਮ ਰੱਖੇ ਨੇ। ਜਿਵੇਂ ਦਲਿਤ ਚੇਤਨਾ ਦੇ ਬਾਰੇ ਜਿਹੜੇ ਸੈਮੀਨਾਰ ਹੋਣੇ, ਉਹਨਾਂ ਦਾ ਨਾਮ ਰੱਖਿਆ ਉਹਨਾਂ ਨੇ ਕਿੰਨੇ ਧਰਮ ਬਦਲ ਕੇ ਦੇਖੇ, ਜਾਤ ਨਾ ਬਦਲੀ ਮੇਰੀ। ਇਸ ਹੈਡਿੰਗ ਦੇ ਅੰਡਰ ਅਸੀਂ ਦਲਿਤ ਚੇਤਨਾ ਦੇ ਬਾਰੇ ਸੈਮੀਨਾਰ ਵੱਖ-ਵੱਖ ਸ਼ਹਿਰਾਂ 'ਚ ਕਰ ਰਹੇ ਹਾਂ। ਇਸੇ ਤਰ੍ਹਾਂ ਜਿਹੜਾ ਉਹਨਾਂ ਨੇ ਨਵੇਂ ਕਵੀਆਂ ਦੇ ਲਈ ਉਹਨਾਂ ਨੇ ਰੱਖਿਆ ਨਵੀਂ ਕਵਿਤਾ ਦਾ ਪਹੁ ਫੁਟਾਲਾ, ਉਹ ਯੰਗ ਪੋਇਟਸ ਜਿਹੜੇ ਨੇ, ਬਡਿੰਗ ਪੋਇਟਸ ਨੇ, ਉਹ ਹੋਣਗੇ। ਫਿਰ ਇੱਕ ਮਤਲਬ ਤੂੰ ਤੇ ਮੈਂ ਨਾਲ ਜਿਹੜਾ ਮੇਨ ਸਾਡਾ ਨਾਰੀ ਪੁਰਖ ਸੰਵਾਦ ਆ ਇੱਕ ਸਾਡੀ ਪੋਇਟਰੀ ਦੇ ਵਿੱਚ ਫੈਮਿਨਿਜ਼ਮ, ਉਹਦੇ ਫਾਰ ਐਂਡ ਅਗੇਂਸਟ, ਇਹ ਕਿੱਥੇ ਅਸੀਂ ਸਾਡਾ ਫੈਮਿਨਿਜ਼ਮ ਕਿੱਥੇ ਆ, ਵਰਲਡ ਦਾ ਕਿੱਥੇ, ਸਾਰੀ ਗੱਲਾਂ ਅਸੀਂ ਉਹਦੇ 'ਚ ਕਰਾਂਗੇ। ਉਹਦੇ ਲਈ ਨਾਮ ਹੈਗਾ ਤੂੰ ਤੇ ਮੈਂ, ਅਜੋਕੇ ਪੰਜਾਬੀ ਸਾਹਿਤ ਵਿੱਚ ਨਾਰੀ ਪੁਰਖ ਸੰਵਾਦ। ਇਸੇ ਤਰ੍ਹਾਂ ਹੀ ਸਾਡੇ ਪੰਜਾਬ ਦੇ ਭਵਿੱਖ ਪ੍ਰਤੀ ਜਿਹੜੀਆਂ ਸਾਡੇ ਸੰਸੇ ਨੇ, ਸਾਡੇ ਕੋਲ ਕੀ ਸੋਲਿਊਸ਼ਨਸ ਨੇ, ਅਸੀਂ ਕੀ ਸੋਚਦੇ ਹਾਂ, ਕੀ ਕਰਨਾ ਚਾਹੁੰਦੇ ਹਾਂ, ਉਹਦੇ ਬਾਰੇ ਜਿਹੜਾ ਨਾਮ ਹੈਗਾ ਸੈਮੀਨਾਰ ਦਾ ਕਰ ਕਲੇਜੇ ਮਾਹੀ। ਉਹਦੇ ਵਿੱਚ ਹੋਊਗਾ ਪੰਜਾਬ ਦਾ ਭਵਿੱਖ, ਤੌਖਲੇ, ਆਸਾਂ ਤੇ ਯੋਜਨਾਵਾਂ। ਇਸ ਨਾਮ ਨਾਲ ਵੀ ਅਸੀਂ ਵੱਖ-ਵੱਖ ਸ਼ਹਿਰਾਂ 'ਚ ਸੈਮੀਨਾਰ ਕਰ ਰਹੇ ਹਾਂ। ਸੋ ਇਹਦੇ ਵਿੱਚ ਸਾਡੇ ਕੋਲੇ AI ਦੇ ਉੱਪਰ, AI ਤੇ ਨੈਤਿਕਤਾ ਦੇ ਉੱਪਰ ਇੱਕ ਕਾਨਫਰੰਸ ਹੋਏਗੀ ਵੱਡੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ। ਇੱਕ ਸਾਡਾ ਸੈਮੀਨਾਰ ਦਾ ਨਾਮ ਬੜਾ ਅੱਛਾ, ਉਹ ਜਿਹੜਾ ਇਹ AI ਦੇ ਨਾਲ ਸੰਬੰਧਿਤ ਆ, ਸਹੀਓ ਨੀ ਰੋਬੋ ਰੱਬ ਬਣਾਇਆ।
ਸੋ ਇਸ ਤਰ੍ਹਾਂ ਇਹਨਾਂ ਦੇ ਨਾਮ ਵੀ ਬੜੇ ਪੋਇਟਿਕ ਨੇ ਸਾਡੇ ਸਾਰਿਆਂ ਦੇ ਜਿਹੜੇ ਪ੍ਰੋਗਰਾਮ ਨੇ। ਉਹਦੇ 'ਚ ਇੱਕ ਹੈਗਾ ਅਸੀਂ ਹਾਂ ਵਿੱਦਿਆ ਮੰਦਰਾਂ ਦੇ ਪੁਜਾਰੀ, ਜਿਹੜਾ ਪੰਜਾਬ ਵਿੱਚ ਐਜੂਕੇਸ਼ਨ ਦੀ ਪੋਜੀਸ਼ਨ ਆ, ਉਹਦੇ ਕ੍ਰਾਈਸਿਸ ਨੇ, ਉਹਦੀ ਮੈਨੇਜਮੈਂਟ ਕੀ ਕਰਨੀ, ਅਸੀਂ ਕੀ ਸੋਚਦੇ ਹਾਂ, ਉਹਦੇ ਬਾਰੇ ਸੈਮੀਨਾਰ ਹੋਣਗੇ। ਸੋ ਅਸੀਂ ਇਹ ਸਾਰਾ ਇੱਕ ਸਾਰਥਕ ਪ੍ਰੋਗਰਾਮ ਲੈ ਕੇ ਆ ਰਹੇ ਹਾਂ, ਜਿਹਦੇ ਨਾਲ ਮੇਨ ਸਾਡਾ ਮੰਤਵ ਆ ਕਿ ਜਿਹੜੀ ਯੂਥ ਆ, ਅਸੀਂ ਆਪਣਾ ਜਿਹੜਾ ਜੋ ਕਾਰਜਕਾਰੀ ਕਰਕੇ ਉਹ ਬੈਟਨ ਜਿਹੜੀ ਯੂਥ ਨੂੰ ਦੇਣੀ ਆ, ਉਹਨਾਂ ਨੇ ਅੱਗੇ ਨੂੰ ਕਿਵੇਂ ਸਾਂਭਣਾ, ਉਹਨਾਂ ਨੂੰ ਅਸੀਂ ਆਪਣਾ ਜੋ ਕਰਕੇ ਚੱਲੇ ਉਹ ਕਿਵੇਂ ਸਾਂਭਣਾ, ਇਹ ਸਾਡਾ ਇੱਕ ਮੇਨ ਮੰਤਵ ਹੈ ਵਾ। ਅਤੇ ਇਹਦੇ ਪਿੱਛੇ ਇੱਕ ਸੋਚ ਸਾਡੇ, ਮੈਂ I would like to show this ਕਿ ਸਾਡੇ CM ਸਾਹਿਬ ਦੀ ਵੀ ਇਹ ਬਹੁਤ ਤੀਬਰ ਇੱਛਾ ਕਿ ਅਸੀਂ ਪੰਜਾਬ ਦੇ ਵਿੱਚ ਹਰ ਤਰ੍ਹਾਂ ਨਾਲ ਯੂਥ ਤੱਕ ਪਹੁੰਚੀਏ, ਉਹਦੇ ਭਵਿੱਖ ਲਈ ਕੀ ਕਰ ਸਕਦੇ ਹਾਂ। ਸੋ ਇਸ ਜਿਹੜਾ ਅਸੀਂ ਮੈਗਾ ਪ੍ਰੋਜੈਕਟ ਬਣਾਇਆ ਹੈ, ਇਹਦੇ ਵਿੱਚ ਭਗਵੰਤ ਮਾਨ ਹੋਰਾਂ ਦਾ ਵੀ ਬਹੁਤ ਸੋਚ ਸਮਝ ਉਹਨਾਂ ਦੀ ਕੰਮ ਕਰ ਰਹੀ ਹੈ, ਉਹਨਾਂ ਦੀ ਬੜੀਆਂ ਰਾਇਆਂ ਇਹਨਾਂ ਦੇ ਵਿੱਚ ਲਈਆਂ ਗਈਆਂ ਨੇ। ਸੋ ਇਸ ਦਾ ਜਿਹੜਾ ਸਾਡਾ ਅੱਜ ਦਾ ਮੇਨ ਕੰਮ ਹੈਗਾ ਕਿ ਅਸੀਂ ਪੰਜਾਬ ਨੂੰ ਇੱਕ ਪਲੈਟਫਾਰਮ 'ਤੇ ਯੂਥ ਨੂੰ ਕਿਵੇਂ ਲੈ ਕੇ ਆਉਣਾ। ਅਤੇ ਉਹਦੇ ਵਿੱਚ ਸਾਡਾ ਸਭ ਤੋਂ ਜਿਹੜਾ ਪਹਿਲਾ ਕੰਮ ਹੁੰਦਾ ਰੰਧਾਵਾ ਫੈਸਟੀਵਲ ਵੇਲੇ ਕਿ ਅਸੀਂ ਸਾਡੇ ਕੋਲੇ 7 ਅਵਾਰਡਸ ਨੇ, ਜਿਨ੍ਹਾਂ 'ਚੋਂ 2 ਅਸੀਂ ਦਿੰਦੇ ਹਾਂ ਭਾਸ਼ਾ ਦੇ ਨਾਂ 'ਤੇ, ਉਹ ਬੰਦੇ ਜਿਨ੍ਹਾਂ ਨੇ ਭਾਸ਼ਾ 'ਚ ਬਹੁਤ ਉੱਤਮ ਕੰਮ ਕੀਤਾ। ਅਤੇ 5 ਅਵਾਰਡ ਨੇ ਸਾਡੇ ਕੋਲੇ, ਕਿਉਂਕਿ ਸਾਡੀਆਂ 4 ਅਕੈਡਮੀਆਂ ਨੇ ਸਾਡੇ ਕੋਲੇ, ਮਿਊਜ਼ਿਕ ਹੈਗਾ, ਉਸ ਤੋਂ ਬਾਅਦ ਥੀਏਟਰ ਹੈ, ਉਹ ਸਾਰੀਆਂ ਵਿਧਾਵਾਂ ਦੇ ਵਿੱਚੋਂ ਇੱਕ ਇੱਕ ਜਿਹੜੀ ਪ੍ਰਾਈਮ ਪਰਸਨੈਲਿਟੀ ਹੈ ਜਿਹੜੀ ਬਹੁਤ ਉੱਭਰ ਕੇ ਆਉਂਦੀ ਆ ਅਤੇ ਇਸ ਸਮੇਂ ਦੇ ਵਿੱਚ ਉਹਨਾਂ ਦਾ ਵੱਡਾ ਯੋਗਦਾਨ ਆ, ਉਹਨਾਂ ਨੂੰ ਅਸੀਂ ਅਵਾਰਡ ਦਿੰਦੇ ਹਾਂ। ਸੋ ਮੈਂ ਹੁਣ ਤੁਹਾਡੇ ਨਾਲ ਇਸ ਜਿਹੜੇ 2025 ਦੇ ਅਵਾਰਡ ਨੇ,
ਪ੍ਰੋਸੈਸ ਪ੍ਰੋਸੈਸ ਬਾਰੇ ਦੱਸ ਦਿਓ ਕਿ ਅਸੀਂ ਬੜੇ ਲੰਮੇ ਪ੍ਰੋਸੈਸ ਹੈ।
ਹਾਂ ਉਹ ਮੈਂ ਦੱਸ ਦੂੰਗਾ ਉਹਨਾਂ ਅਵਾਰਡਾਂ ਦਾ ਉਹ ਅਸੀਂ ਕਿਵੇਂ ਦਿੱਤਾ। ਜਿਵੇਂ ਪਹਿਲਾਂ ਇੱਕ ਗੱਲ ਹੋਈ ਕਿ ਤੁਸੀਂ ਇਹਦੇ ਬਾਰੇ ਇਹਦਾ ਪ੍ਰੋਸੈਸ ਨਹੀਂ ਕਲੀਅਰ ਹੈਗਾ, ਇਸ ਤਰ੍ਹਾਂ ਦੀ ਇੱਕ ਗੱਲ ਆਈ ਪਿਛਲੇ ਸਮਿਆਂ 'ਚ। ਅਤੇ ਅਸੀਂ ਜਦੋਂ ਇੱਥੇ ਬੈਠੇ ਹਾਂ ਤਾਂ ਸਭ ਤੋਂ ਪਹਿਲਾ ਕੰਮ ਕੀਤਾ ਪਹਿਲੀ ਕਾਨਫਰੰਸ ਦੇ ਵਿੱਚ ਹੀ ਕਿ ਅਸੀਂ ਅਵਾਰਡਸ ਦੇ ਲਈ ਇੱਕ ਸਾਡਾ ਨੈਸ਼ਨਲੀ ਇੱਕ ਸਾਹਿਤ ਅਕੈਡਮੀ ਦਿੱਲੀ ਹੈ, ਉਹਨਾਂ ਦਾ ਇੱਕ ਪ੍ਰੋਸੈਸ ਆ ਅਵਾਰਡ ਦੇਣ ਦਾ, ਜਿਹੜਾ ਕਿ ਬਹੁਤ ਗਰਾਊਂਡ ਲੈਵਲ ਤੋਂ ਇੱਕ ਅੰਬਰੇਲਾ ਬਣਦੀ ਹੈ, ਟੌਪ ਤੱਕ ਜਾਂਦੀ ਹੈ ਜਿਹੜੀ। ਅਸੀਂ ਉਹ ਮਾਡਲ ਫੋਲੋ ਕੀਤਾ, ਉਹ ਅਸੀਂ ਆਪਣੇ ਕਨਸਟੀਟਿਊਸ਼ਨ ਦਾ ਹਿੱਸਾ ਬਣਾ ਲਿਆ ਉਹਨੂੰ। ਅਤੇ ਉਹਦੇ ਵਿੱਚ ਕੀ ਹੈ ਕਿ ਹਰ ਜਿਹੜੀ ਅਕੈਡਮੀ ਹੈ, ਮਤਲਬ ਸੰਗੀਤ ਨਾਟਕ ਅਕੈਡਮੀ ਹੋਈ, ਲਿਟਰੇਚਰ ਦੇ, ਆਪੋ ਆਪਣੇ ਲੈਵਲ 'ਤੇ ਉਹਨਾਂ ਨੇ ਇੱਕ ਗਰਾਊਂਡ ਲੈਵਲ ਦੀ ਇੱਕ ਸਰਚ ਕੀਤੀ, ਜਿਹਦੇ ਵਿੱਚੋਂ ਕਾਫੀ ਨਾਮ ਆਏ, ਸੇ ਕਿ 50 ਨਾਮ ਆਏ ਜਾਂ 60 ਆਏ।
ਲਿਸਟ
ਉਸ ਤੋਂ ਬਾਅਦ 5 ਮੈਂਬਰਸ ਨੇ ਜਿਨ੍ਹਾਂ ਨੇ ਉਹਨਾਂ ਦੇ ਵਿੱਚੋਂ ਜਿਊਰੀ ਬਣਾ ਕੇ ਉਹਨਾਂ 'ਚੋਂ ਸਕਰੂਟਨੀ ਕੀਤੀ ਇੱਕ।
ਜੂਰੀ ਬਣਾਈ, ਸਕਰੂਟਨੀ ਕੀਤੀ ਫਿਰ।
ਉਸ ਤੋਂ ਬਾਅਦ ਫਿਰ ਉਹਨਾਂ 'ਚੋਂ 10 ਕੁ ਜਾਂ 11 ਨਾਮ ਜਿਹੜੇ ਨੇ ਉਸ ਲੋਟ ਦੇ ਵਿੱਚੋਂ ਨਿਕਲਦੇ ਨੇ। ਫਿਰ ਫਾਈਨਲੀ 3 ਮੈਂਬਰਾਂ ਦੀ ਜਿਊਰੀ ਆ ਜਿਹਨੇ ਉਸ ਲੋਟ ਦੇ ਵਿੱਚੋਂ ਜਾਂ ਉਸ ਤੋਂ ਬਿਨਾਂ ਵੀ ਉਹਨਾਂ ਨੂੰ ਕੋਈ ਲੱਗਿਆ, ਉਹਨਾਂ ਦੀਆਂ ਸੁਜੈਸ਼ਨ ਦੇ ਵਿੱਚੋਂ ਫਿਰ ਉਹਨਾਂ ਨੇ ਇੱਕ ਨਾਮ ਸਾਨੂੰ ਪ੍ਰਪੋਜ਼ ਕਰਕੇ ਦਿੱਤਾ। ਤੇ ਇਹਦੇ ਵਿੱਚ ਸਾਰੀਆਂ ਅਕੈਡਮੀਆਂ ਨੇ ਮੈਨੂੰ ਇੱਕ ਸੀਲਡ ਲੈਟਰ ਦਿੱਤੀ ਹੈ ਆਪੋ ਆਪਣੇ ਨਾਮ ਚੁਣ ਕੇ ਉਹ ਸਾਰੇ ਪ੍ਰੋਸੈਸ ਦੇ ਵਿੱਚੋਂ। ਸੋ ਇਹ ਸਾਰਾ ਕੁਝ ਸਾਨੂੰ ਤਕਰੀਬਨ 15 ਤੋਂ 20 ਦਿਨ ਦਾ ਸਮਾਂ ਇਹਦੇ ਲੱਗਿਆ ਇਹ ਅਵਾਰਡਸ ਤੱਕ ਪਹੁੰਚਣ ਦਾ। ਸੋ
ਪਰ ਇਹਦੇ ਬਾਰੇ ਸਾਨੂੰ ਅਹੁਦੇਦਾਰਾਂ ਨੂੰ ਤਿੰਨ ਜਿਹੜੇ ਚੇਅਰਮੈਨ, ਵਾਈਸ ਚੇਅਰਮੈਨ ਤੇ ਸਕੱਤਰ, 2:15 ਤੇ ਜਦੋਂ ਸੀਲਡ ਲਿਫਾਫੇ ਖੋਲ੍ਹੇ, ਅਸੀਂ ਨਾਂ ਦਾ ਸਾਨੂੰ ਉਦੋਂ ਪਤਾ ਲੱਗਿਆ ਖੁਦ, ਔਰ ਹੁਣ ਉਹ ਤੁਹਾਨੂੰ ਪਤਾ ਲੱਗ ਜਾਏਗਾ।
ਅਸੀਂ ਮਤਲਬ ਦੀ ਪੂਰੀ ਸੈਂਕਟਿਟੀ ਨੂੰ ਫੋਲੋ ਕਰਨਾ ਚਾਹੁੰਦੇ ਹਾਂ ਕਿ
ਸੈਂਟਟੀ ਸਾਡੀ ਕਿਸੇ ਲੈਵਲ ਤੇ ਕੋਈ ਇੰਟਰਫੀਅਰੈਂਸ ਨਹੀਂ ਸੀ ਹੈ।
ਵੀ ਜਿਹਨੂੰ ਅਵਾਰਡ ਮਿਲੇ ਉਹਨੂੰ ਵੀ ਇਹ ਫਖਰ ਹੋਵੇ ਕਿ ਮੈਨੂੰ ਅਵਾਰਡ ਮਿਲਿਆ, ਤੇ ਜਿਹੜੀ ਜਿਊਰੀ ਆ ਉਹਨਾਂ ਨੂੰ ਵੀ ਹੋਵੇ ਕਿ ਅਸੀਂ ਸਾਰੀ ਕਰੀਮ ਦੇ ਵਿੱਚੋਂ ਇੱਕ ਚੁਣਿਆ ਟੌਪ ਤੇ।
ਤੁਹਾਡੀ ਸਾਰਿਆਂ ਦੀ ਸਹਿਮਤੀ ਹੋ ਹੀ ਜਾਣੀ ਹੈ ਜਦੋਂ ਨਾਮ ਸੁਣੋਗੇ।
ਹਾਂਜੀ।
ਹਾਂ, ਨਾ ਹੀ
ਸੋ ਜਿਹੜੇ ਮਾਤ ਭਾਸ਼ਾ ਦੇ ਦੋ ਪੁਰਸਕਾਰ ਨੇ, ਉਹਦੇ ਵਿੱਚੋਂ ਪਹਿਲਾ ਅਵਾਰਡ ਅਸੀਂ ਜਸਵੀਰ ਮੰਡ ਨੂੰ ਦੇ ਰਹੇ ਹਾਂ। ਸਾਡੇ ਸਮੇਂ ਦਾ ਸਭ ਤੋਂ ਵੱਡਾ ਨਾਵਲਿਸਟ ਆ ਉਹ। ਉਹਦੇ ਲਗਾਤਾਰ ਔੜ ਦੇ ਬੀਜ ਤੋਂ ਲੈ ਕੇ ਹੁਣ ਤੱਕ 5 ਨਾਵਲ ਆ ਚੁੱਕੇ ਨੇ। ਬੋਲ ਮਰਦਾਨਿਆਂ ਬਹੁਤ ਜ਼ਿਆਦਾ ਪੜ੍ਹਿਆ ਗਿਆ, ਤੇ ਹੁਣ ਉਹਦਾ ਜਿਹੜਾ ਐਸਾ ਨਾਵਲ ਆਇਆ ਉਹਦਾ ਇੱਕ ਲੱਖ 84 ਜੂਨਾਂ, ਕਿ ਜਿਹੜਾ ਐਪੀਕਲ ਨਾਵਲ ਆ 84 ਦੇ ਅਰਾਊਂਡ ਬਾਰੇ, ਔਰ ਜਿਹੜਾ ਉਹਦਾ ਸਾਰੀ ਸਿੰਟੈਕਸ ਆ ਉਹਦੀ ਉਹ ਐਸੀ ਆ ਕਿ ਪੰਜਾਬੀ ਦਾ ਨਾਵਲ ਆਪਣੇ ਪਹਿਲੇ ਪਲੈਟਫਾਰਮ ਤੋਂ ਬਹੁਤ ਉੱਚਾ ਚਲੇ ਗਿਆ ਉਹਦੇ ਨਾਲ। ਸੋ ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਇਸ ਅਵਾਰਡ ਨੂੰ ਕਿ ਉਹਨਾਂ ਦਾ ਨਾਮ ਪ੍ਰਪੋਜ਼ ਹੋਇਆ। ਦੂਸਰਾ ਨਾਮ ਹੈਗਾ ਜਿਨ੍ਹਾਂ ਨੇ ਲੈਂਗੁਏਜ 'ਚ ਕੰਮ ਕੀਤਾ, ਉਹ ਹੈਗੇ ਨੇ ਵਰਿੰਦਰ ਸਿੰਘ ਵਾਲੀਆ, ਜਿਹੜੇ ਪਹਿਲਾਂ ਪੰਜਾਬੀ ਟ੍ਰਿਬਿਊਨ ਦੇ ਐਡੀਟਰ ਰਹੇ ਨੇ। ਉਹ ਰਾਈਟਰ ਨੇ, ਉਹਨਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਛਪੀਆਂ। ਅੱਜ ਕੱਲ੍ਹ ਮੇਰਾ ਖਿਆਲ ਉਹ ਇੱਕ ਦੈਨਿਕ ਜਾਗਰਣ ਦੇ ਉਹ ਸੰਪਾਦਕ ਨੇ।
ਚੈਨਲ ਚ
ਸੋ ਉਹਨਾਂ ਦਾ ਸਾਰੀ ਉਮਰ ਲਈ ਭਾਸ਼ਾ ਦੇ ਲਈ ਕੰਮ ਕੀਤੇ ਦਾ ਅਸੀਂ ਸਨਮਾਨ ਕਰਦੇ ਹਾਂ। ਦੂਸਰਾ ਇਨਾਮ ਅਸੀਂ ਉਹਨਾਂ ਨੂੰ ਦਿੰਦੇ ਹਾਂ। ਫਿਰ ਪੰਜਾਬ ਗੌਰਵ ਪੁਰਸਕਾਰ ਨੇ ਸਾਡੇ ਕੋਲ, ਉਹਦੇ ਵਿੱਚ ਲਿਟਰੇਚਰ ਦੇ ਵਿੱਚ ਸਾਡੇ ਕੋਲ ਇੱਕ ਇਸ ਵੇਲੇ ਬਹੁਤ ਨੁਮਾਇਆ ਰਾਈਟਰ ਹੈ ਜਸਵੰਤ ਜ਼ਫਰ। ਉਹਨੇ ਇਕੱਲੀ ਸ਼ਾਇਰੀ ਨਹੀਂ ਕੀਤੀ, ਉਹਨੇ ਬਹੁਤ ਇਸ ਤਰ੍ਹਾਂ ਦੀਆਂ ਫਿਕਸ਼ਨ ਲਿਖੀ ਹੈ, ਇਸ ਤਰ੍ਹਾਂ ਦੀ ਗਲਪ ਲਿਖੀ ਹੈ ਜਿਹੜੀ ਯੰਗਸਟਰਸ ਨੂੰ ਇੰਸਪਾਇਰ ਕਰਦੀ ਆ। ਉਹ ਉਹਨਾਂ ਲਈ ਮੋਟੀਵੇਸ਼ਨਲ ਵੀ ਲਿਖਿਆ ਉਹਨੇ, ਵਾਰਤਕ ਲਿਖੀ ਹੈ।
ਵਾਰਤਕ ਲਿਖੀ,
ਉਸ ਤੋਂ ਬਿਨਾਂ ਉਹਨੇ ਬਹੁਤ ਸਾਰੇ ਕਰੈਕਟਰਸ ਲਿਖੇ ਨੇ, ਮਤਲਬ ਬਹੁਤ ਵੇਰੀਏਟਡ ਕਿਸਮ ਦਾ ਰਾਈਟਰ ਆ ਸਾਡਾ ਉਹ। ਸੋ ਅਸੀਂ ਇਹ ਭਾਸ਼ਾ ਦੇ ਵਿੱਚ ਜਿਹੜਾ, ਸੌਰੀ, ਪੰਜਾਬ ਗੌਰਵ ਜਿਹੜਾ ਸਾਹਿਤ ਦਾ ਪੁਰਸਕਾਰ ਆ, ਉਹਨਾਂ ਦੇ ਨਾਂ 'ਤੇ ਕਰਦੇ ਹਾਂ। ਉਸ ਤੋਂ ਬਾਅਦ ਰੰਗਮੰਚ ਦੇ ਵਿੱਚ ਸਾਡੇ ਕੋਲੇ ਇੱਕ ਬਹੁਤ ਵੱਡੀ ਪਰਸਨੈਲਿਟੀ ਆ।
ਸੀਨੀਅਰ, ਬਹੁਤ ਸੀਨੀਅਰ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਉਹ ਥੀਏਟਰ ਦੇ ਡਿਪਾਰਟਮੈਂਟ ਦੇ ਹੈੱਡ ਰਹੇ ਨੇ ਤੇ ਸਾਰੀ ਉਮਰ ਉਹਨਾਂ ਨੇ ਥੀਏਟਰ ਕੀਤਾ, ਤੇ ਉਹਨਾਂ ਦੀ ਮੇਨ ਖਾਸੀਅਤ ਆ ਜਿਹੜਾ ਡਿਜ਼ਾਈਨਿੰਗ ਦੇ ਵਿੱਚ, ਜਿਹੜਾ ਸੈੱਟ ਡਿਜ਼ਾਈਨ ਕਰਨਾ ਥੀਏਟਰ ਦਾ ਬਹੁਤ ਇੰਪੋਰਟੈਂਟ ਹਿੱਸਾ ਹੈਗਾ, ਤੇ ਉਹਦੇ
Set design.
Set design, costume, everything.
Everything. ਸੋ ਉਹ ਹੈਗੇ ਨੇ ਡਾਕਟਰ ਮਹਿੰਦਰ ਕੁਮਾਰ।
ਕਾਫੀ ਉਹ ਮੇਰਾ ਖਿਆਲ 70 ਤੋਂ ਉੱਪਰ ਹੋਣਗੇ ਤੇ ਬਹੁਤ ਵੈਟਰਨ ਸਾਡੇ ਉਹ।
ਹਾਂ, 70।
ਸੋ ਸਾਨੂੰ ਬਹੁਤ ਮਾਣ ਆ ਕਿ ਅਸੀਂ ਰੰਗਮੰਚ ਦਾ ਅਵਾਰਡ ਵੀ ਇੱਕ ਬਹੁਤ ਜੈਨੂਅਨ ਪਰਸਨੈਲਿਟੀ ਨੂੰ ਦੇ ਰਹੇ ਹਾਂ। ਸੰਗੀਤ ਦੇ ਵਿੱਚ ਸਾਡੇ ਕੋਲ ਇੱਕ ਐਸੀ ਸ਼ਖਸੀਅਤ ਆ ਜਿਹਨੇ ਜਿਹੜੀ ਸਾਡੀ ਪਰੰਪਰਾ, ਗੁਰੂ ਪਰੰਪਰਾ ਤੋਂ ਲੈ ਕੇ ਸੰਗੀਤ ਚੱਲਿਆ ਆ ਰਿਹਾ, ਉਹਦੇ ਵਿੱਚ ਕਿਹੜੇ ਸਾਜ਼ ਨੇ, ਉਹਨਾਂ ਦਾ ਮੂਲ ਰੂਪ ਕੀ ਹੈ, ਉਹ ਰਾਗ ਜਿਹੜੇ ਇਨੀਸ਼ੀਅਲੀ ਗਾਏ ਜਾਂਦੇ ਸੀ ਉਹ ਕਿਸ ਤਰ੍ਹਾਂ ਉਹਨਾਂ ਦੇ ਸੁਰ ਸੀਗੇ, ਉਹਨਾਂ ਦੇ ਉੱਪਰ ਬਹੁਤ ਰਿਸਰਚ ਕੀਤੀ ਹੈ। ਬਹੁਤ ਸਕਾਲਰ ਮਤਲਬ ਸ਼ਖਸੀਅਤ ਨੇ ਤੇ ਗਾਇਨ ਦੇ ਵਿੱਚ ਉਹ ਜਿਹੜੀਆਂ ਸ਼ੈਲੀਆਂ 'ਚ ਉਹ ਗਾਇਨ ਕਰਦੇ ਨੇ, ਇਸ ਵੇਲੇ ਬਾਕੀ ਰਾਗੀ ਜਾਂ ਬਾਕੀ ਜਿਹੜੇ ਸਿੰਗਰਸ ਉਸ ਤਰ੍ਹਾਂ ਨਹੀਂ ਗਾਉਂਦੇ ਹੈਗੇ। ਉਹਨਾਂ ਨੇ ਰਬਾਬ, ਹੱਥੀਂ ਰਬਾਬ ਬਣਾਈ ਵੀ ਆ ਮਤਲਬ ਉਹ, ਤੇ ਬਹੁਤ ਸਾਰੇ ਸਾਜ਼ਾਂ ਦੇ ਨੂੰ ਉਹ ਆਪ ਬਣਾਉਂਦੇ ਆ ਤੇ ਉਹਨਾਂ 'ਤੇ ਕੰਮ ਕਰਦੇ ਆ। ਫਿਰ ਉਹਦੀ ਹਿਸਟਰੀ ਆ ਜਿਹੜੀ ਸਾਰੀ ਵੀ ਉਹ ਇਹ ਸਾਜ਼ ਕਦੋਂ ਸ਼ੁਰੂ ਹੋਇਆ, ਕਿਹੜੇ ਵੇਲਿਆਂ 'ਚ ਇਹਨੂੰ ਕਿਵੇਂ ਵਰਤਿਆ ਗਿਆ, ਕਿਹੜੇ ਕਿਹੜੇ ਰਾਗਾਂ ਲਈ ਕਿਵੇਂ ਕਿਵੇਂ ਇਹਦੀ ਵਰਤੋਂ ਕੀਤੀ ਗਈ। ਸੋ ਬਹੁਤ ਸਾਡੇ ਕੋਲ ਇੱਕ ਸਕਾਲਰਲੀ ਸਿੰਗਰ ਹੈਗਾ ਭਾਈ ਬਲਦੀਪ ਸਿੰਘ, ਦਿੱਲੀ ਤੋਂ ਨੇ ਇਹ, ਔਰ ਬਹੁਤ ਕਮਾਲ ਦੀ ਸ਼ਖਸੀਅਤ ਨੇ ਇਹ। ਸੋ
ਜਿਹਨਾਂ ਦਾ ਮੇਰਾ ਖਿਆਲ ਇਹਨਾਂ ਦੀ ਹੈਰੀਟੇਜ ਵੀ, ਪੁਰਾਣੇ ਪੁਰਖੇ ਵੀ ਇਸੇ ਕੰਮ 'ਚ ਨੇ।
ਹਾਂ, ਬਿਲਕੁਲ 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 ਰਿਨਾਊਂਡ।
ਸਾਰੇ ਜਾਣਦੇ ਆ, ਰਿਨਾਊਂਡ ਮਿਊਜ਼ੀਸ਼ੀਅਨ।
ਸੋ ਲਲਿਤ ਕਲਾਵਾਂ ਦੇ ਵਿੱਚ ਸਾਡੇ ਕੋਲੇ ਮਤਲਬ ਹਿਸਟਰੀ ਦੇ ਵਿੱਚ ਤੇ ਹਿਸਟਰੀ ਆਫ ਫੋਟੋਗ੍ਰਾਫੀ ਦੇ ਨਾਲ ਨਾਲ ਬਹੁਤ ਜ਼ਬਰਦਸਤ ਕੰਮ ਕੀਤਾ। ਫੋਟੋਗ੍ਰਾਫੀ 'ਚ ਇੱਕ ਬਹੁਤ ਨੁਮਾਇਆ ਨਾਮ ਹੈ ਉਹ। ਉਹ ਹੈਗੇ ਨੇ ਡਾਕਟਰ ਸੁਭਾਸ਼ ਪਰਿਹਾਰ, ਕੋਟਕਪੂਰੇ ਤੋਂ ਨੇ। ਉਹਨਾਂ ਨੇ ਸਿਲਕ ਰੂਟ ਦੇ ਉੱਪਰ ਮਤਲਬ ਫੋਟੋਗ੍ਰਾਫੀ ਵੀ ਕੀਤੀ ਹੈ ਤੇ ਬਹੁਤ ਵੱਡੀ ਕਿਤਾਬ ਜਿਹੜੇ ਬਹੁਤ ਮਤਲਬ ਰੋਲੀ ਬੁੱਕਸ ਤੇ ਹੋਰ ਵੱਡੇ ਵੱਡੇ ਪਬਲਿਸ਼ਰਸ ਨੇ ਉਹਨਾਂ ਨੂੰ ਪਬਲਿਸ਼ ਕੀਤਾ ਹੈਗਾ।
ਪੰਜਾਬ ਦੇ ਮੋਨੂਮੈਂਟਸ ਤੇ।
ਤੇ ਫਿਰ ਪੰਜਾਬ ਦੇ ਵਿੱਚ ਉਹਨਾਂ ਨੇ ਜਿਹੜਾ ਪੰਜਾਬ ਦਾ ਆਰਕੀਟੈਕਚਰ ਹੈ, ਮੁਸਲਿਮ ਆਰਕੀਟੈਕਚਰ ਹੈ ਜਿਹੜਾ ਪਾਰਟਿਕੂਲਰ, ਉਹਦੇ ਉੱਪਰ ਉਹਨਾਂ ਦੀ ਕਿਤਾਬ ਆ, ਉਹਦੇ 'ਤੇ ਕੰਮ ਕੀਤਾ। ਮਤਲਬ ਸਾਲਾਂ ਬੱਧੀ ਉਹਨਾਂ ਨੇ ਫੋਟੋਗ੍ਰਾਫੀ ਕੀਤੀ ਹੈ ਤੇ ਬਹੁਤ ਮਤਲਬ ਗੌਰਵਸ਼ਾਲੀ ਬੰਦੇ ਨੇ ਸਾਡੇ, ਜਿਨ੍ਹਾਂ ਦਾ ਸਾਨੂੰ ਮਾਣ ਹੈ ਉਸ ਬੰਦੇ 'ਤੇ ਕਿ ਉਹਨੇ ਇੰਨਾ ਕੰਮ, ਇੱਕ ਇੰਸਟੀਟਿਊਸ਼ਨ ਜਿੰਨਾ ਕੰਮ ਉਹਨੇ ਇਕੱਲੇ ਨੇ ਕੀਤਾ ਬੰਦੇ ਨੇ। ਸੋ ਉਸ ਤੋਂ ਬਾਅਦ ਸਾਡੇ ਕੋਲੇ ਇੱਕ ਸਿਨੇਮਾ ਦੇ ਵਿੱਚ ਅਵਾਰਡ ਆ ਸਾਡੇ ਕੋਲੇ। ਸਿਨੇਮਾ ਦੇ ਵਿੱਚ ਮੈਂ ਜਿਨ੍ਹਾਂ ਦਾ ਨਾਮ ਲਊਂਗਾ, ਮੇਰੇ ਖਿਆਲ ਤੁਸੀਂ ਸਾਰੇ ਹੀ ਇੱਕਦਮ ਨਿਹਾਲ ਹੋ ਜਾਓਗੇ ਸੁਣ ਕੇ ਕਿ ਪੰਜਾਬੀ ਸਿਨੇਮਾ ਨੂੰ ਸਿਨੇਮੈਟੋਗ੍ਰਾਫੀ ਦੇ ਵਿੱਚ ਇੱਕ ਨਵੀਂ ਸਪੇਸ ਉਹਨਾਂ ਨੇ ਕ੍ਰੀਏਟ ਕਰਤੀ ਕਿ ਕਮਰਸ਼ੀਅਲ ਫਿਲਮ ਦੇ ਵਿੱਚ ਵੀ ਜਿਹੜੇ ਉਹਨਾਂ ਦੇ ਸੀਨ ਨੇ ਉਹ ਪੇਂਟਿੰਗ ਲਾਈਕ ਲੱਗਣ ਲੱਗ ਗਏ ਸੀਗੇ। ਮੈਂ ਗੱਲ ਕਰਦਾ ਮਨਮੋਹਨ ਜੀ ਦੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਮਨ ਜੀ ਕਹਿੰਦੇ ਹਾਂ। ਚੰਨ ਪਰਦੇਸੀ ਤੋਂ ਲੈ ਕੇ ਉਹਨਾਂ ਨੇ ਬਹੁਤ ਫਿਲਮਾਂ ਬਣਾਈਆਂ ਨੇ ਔਰ ਬਹੁਤ ਇੰਸਟੀਚਿਊਟ ਤੋਂ ਪਾਸ ਨੇ ਔਰ ਬਹੁਤ ਵੱਡੇ ਸਾਡੇ ਪੰਜਾਬੀ ਥੀਏਟਰ ਦੇ, ਸਿਨੇਮਾ ਦੇ ਉਹ ਨਾਮ ਨੇ।
ਫਿਲਮ ਐਂਡ ਟੈਲੀਵਿਜ਼ਨ ਇੰਸਟੀਚਿਊਟ ਤੋਂ ਪਾਸ ਆਊਟ ਇਨ ਸਿਨੇਮੈਟੋਗ੍ਰਾਫੀ।
ਸੋ ਇਹ ਇਨਾਮ ਅਸੀਂ ਉਹਨਾਂ ਨੂੰ ਦੇ ਰਹੇ ਹਾਂ। ਸੋ ਇਹ ਸਾਡੇ 7 ਅਵਾਰਡ ਨੇ।
ਜਿਹੜੇ ਕਿ ਸਾਨੂੰ ਇਹ ਨਾਮ ਪੜ੍ਹਦਿਆਂ, ਮੈਨੂੰ ਜਦੋਂ ਅਸੀਂ ਲੈਟਰਸ ਖੋਲ੍ਹ ਰਹੇ ਸੀਗੇ ਤਾਂ ਸਾਡੇ ਮਨ 'ਚ ਬੜਾ ਸੀ ਕੌਣ ਹੋਏਗਾ, ਪਰ ਜਦੋਂ ਨਾਮ ਆਉਂਦਾ ਸੀ ਸਾਹਮਣੇ ਤਾਂ ਅਸੀਂ ਸਾਰੇ ਤਾੜੀਆਂ ਮਾਰਦੇ ਸੀ ਕਿ ਵਾਹ, ਕਿਆ ਨਾਮ ਹੈ।
ਸਵੀ ਜੀ, ਇੱਕ ਇਹ ਵੀ ਗੱਲ ਨਾਲ ਹੈ ਕਿ ਜਿੰਨੇ ਵੀ ਲੋਕਾਂ ਨੇ ਅਵਾਰਡ ਲਏ ਨੇ, ਨਾਟਕ ਅਕੈਡਮੀ ਤੋਂ ਇਲਾਵਾ ਵੀ ਚਾਰ ਅਕੈਡਮੀ, ਤਿੰਨ ਅਕੈਡਮੀਆਂ ਨੇ ਦਿੱਤੇ ਨੇ, ਇਹ ਸਾਰੇ ਉਹ ਲੋਕਾਂ ਨੂੰ ਅਵਾਰਡ ਮਿਲੇ ਨੇ ਜਿਹੜੇ ਲੋਕੀ ਥੋੜ੍ਹਾ ਪਿੱਛੇ ਹਟ ਕੇ ਰਹਿੰਦੇ ਆ।
ਬਿਲਕੁਲ।
ਇਹ ਸਾਰੀਆਂ ਉਹ ਪਰਸਨੈਲਿਟੀਜ਼ ਨੇ, ਲੱਕੀਲੀ ਇਹ ਕੁਝ ਹੋ ਗਿਆ। ਕਈ ਹੁੰਦੇ ਨੇ ਅੱਗੇ ਵੱਧ ਵੱਧ ਕੇ ਅਵਾਰਡ ਲੈਂਦੇ ਰਹਿੰਦੇ ਆ।
ਮਤਲਬ ਵੀ ਮੈਨੂੰ ਚਾਹੀਦਾ ਇਹਨਾਂ ਨੂੰ ਜਦੋਂ ਅਸੀਂ ਅਵਾਰਡ ਲੈ ਕੇ ਹੁਣ ਫੋਨ ਕਰਾਂਗੇ ਤਾਂ ਇਹ ਹੈਰਾਨ ਹੋਣਗੇ ਵੀ ਅੱਛਾ ਜੀ।
ਅਮਲ ਵਿਗਿਆਪਨ 'ਚ ਇਹਨਾਂ ਦਾ ਕਦੇ ਕੋਈ ਵਿਸ਼ਵਾਸ ਨਹੀਂ ਰਿਹਾ ਹੈਗਾ।
ਹਾਂ,
अवार्ड में भी क्या क्या मिलेगा?
ਅਵਾਰਡ ਦੇ ਵਿੱਚ ਇੱਕ ਅਸੀਂ
1 ਲੱਖ
ਸਾਈਟੇਸ਼ਨ।
1 ਲੱਖ ਰੁਪਇਆ ਤਾਂ ਕੈਸ਼ ਹੋਏਗਾ ਇਹਦੇ 'ਚ, ਤੇ ਉਸ ਤੋਂ ਹਾਂ, ਤੇ ਇਸ ਤੋਂ ਬਿਨਾਂ ਜਿਹੜਾ, ਕਿਉਂਕਿ ਸਾਡੀ ਅਕੈਡਮੀ ਜਿਹੜੀ ਸਾਰੀ ਕਲਾਵਾਂ ਨਾਲ ਜੁੜੀ ਆ, ਅਸੀਂ ਇੱਕ ਜਿਹੜੀ ਉਹਦੀ ਟਰੋਫੀ ਵੀ ਬਣਾ ਰਹੇ ਹਾਂ, ਉਹ ਆ ਚਲੰਤ ਕਿਸਮ ਦੀ ਨਹੀਂ ਵੀ ਕਾਲੇ ਫੱਟਿਆਂ 'ਤੇ ਨਾਮ ਲਿਖਤਾ ਜਾਂ ਹੋਰ ਕਰਤਾ, ਉਹ ਇੱਕ ਇਟਸੈਲਫ ਇੱਕ ਆਰਟ ਪੀਸ ਹੋਏਗਾ।
सातों को।
ਮੇਰਾ ਖਿਆਲ ਇੰਡੀਆ ਦੇ ਵਿੱਚ ਜਿਹੜੇ ਵੱਡੇ ਅਵਾਰਡ ਦਿੱਤੇ ਜਾ ਰਹੇ ਨੇ, ਉਹਨਾਂ ਦੇ ਵਿੱਚ ਸਾਡੀ ਟਰੋਫੀ ਵੀ ਰੱਖੀ ਜਾ ਕਰੂਗੀ, ਇਹ ਅਵਾਰਡ ਵੀ ਅਕੈਡਮੀ ਵੱਲੋਂ ਦਿੱਤਾ ਜਾ ਰਿਹਾ।
ਸਾਈਟੇਸ਼ਨ ਉਹਨਾਂ ਲਈ ਨਾ ਬਹੁਤ ਕੀਮਤੀ ਹੁੰਦਾ, ਅਸੀਂ ਬੜੀ ਮਿਹਨਤ ਨਾਲ ਸਾਈਟੇਸ਼ਨ ਲਿਖ ਕੇ ਦੇਵਾਂਗੇ ਉਹਨਾਂ ਨੂੰ, ਉਹਨੂੰ ਵੀ ਡਿਜ਼ਾਈਨ ਕਰਾ ਕੇ ਆਰਟਿਸਟਿਕ ਢੰਗ ਦੀ ਸਾਈਟੇਸ਼ਨ ਆ ਜਿਹੜੀ।
ਹਾਂ, ਨਹੀਂ, ਉਹ ਦਿਖਾ ਨਹੀਂ ਜਾਣਾ, ਉਹ ਗੱਲ ਨਹੀਂ ਬਣਨੀ, ਕਹਿਣ ਵਾਲੀ ਹੈ। ਉਹ ਮਤਲਬ ਸਿਧਾਰਥ ਜੀ ਦੁਆਰਾ ਇੱਕ ਸਕਲਪਚਰ ਬਣਾਇਆ ਗਿਆ, ਮੂਰਤੀ ਇੱਕ, ਉਹਨੂੰ ਅਸੀਂ ਇੱਕ ਟਰੋਫੀ ਦੇ ਵਿੱਚ ਕਨਵਰਟ ਕੀਤਾ ਤੇ ਉਹ ਸਾਡੀਆਂ ਸਾਰੀਆਂ ਕਲਾਵਾਂ ਨੂੰ, ਲਿਟਰੇਚਰ, ਆਰਟਸ, ਉਹ ਸਾਰੀਆਂ ਚੀਜ਼ਾਂ ਨੂੰ ਰਿਪਰੈਜ਼ੈਂਟ ਕਰਦੀ ਆ। ਸੋ ਉਹ ਵੀ ਅਸੀਂ ਸੋਚਦੇ ਹਾਂ ਕਿ ਇਹ ਇੱਕ ਬੜੀ ਇੰਪੋਰਟੈਂਟ ਗੱਲ ਆ ਕਿ ਆਪਾਂ ਸਧਾਰਨ ਰੈਡੀਮੇਡ ਟਰੋਫੀਆਂ ਚੱਕ ਕੇ ਦੇ ਦਿੰਦੇ ਹਾਂ, ਉਹਦਾ ਕੋਈ ਮਤਲਬ ਨਹੀਂ ਹੁੰਦਾ, ਘਰ 'ਚ ਕਿੰਨੀਆਂ ਪਈਆਂ ਹੁੰਦੀਆਂ, ਪਰ ਇਹ ਜਿਨ੍ਹਾਂ ਕੋਲੇ ਜਾਏਗੀ ਉਹ ਵੀ ਉਹਨੂੰ ਸੰਭਾਲ ਕੇ ਰੱਖਣਗੇ, ਪ੍ਰੋਮੀਨੈਂਟ ਥਾਂ 'ਤੇ ਰੱਖਣਗੇ ਵੀ ਕਿ ਡਿਸਪਲੇ ਕੀਤਾ ਜਾਵੇ ਜਿਵੇਂ। ਸੋ ਇਹਨਾਂ ਗੱਲਾਂ ਨਾਲ ਮੈਂ ਜਿਹੜੀਆਂ ਇਸ ਪ੍ਰੋਗਰਾਮਸ ਬਾਰੇ ਬਾਕੀ ਦੀਆਂ ਡਿਟੇਲਸ ਨੇ, ਉਹਨਾਂ ਲਈ ਅਮਰਜੀਤ ਗਰੇਵਾਲ ਜੀ ਨੂੰ ਕਹਿਣਾ ਕਿ
ਕੁਐਸਚਨ ਪੁੱਛ ਲਈਏ ਫਿਰ ਮੈਂ ਉਹਨਾਂ ਕੁਐਸਚਨ।
ਹਾਂ, ਕਿਸੇ ਤਰ੍ਹਾਂ ਦਾ ਕੋਈ ਸਵਾਲ ਹੋ?
मेरा सभी जी, आपसे सवाल ये है, पंजाब की।
ਯਾ।